ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਜਿਵੇਂ ਪਤਾ ਹੀ ਆ ਵੀ ਆਪਣੇ ਪਿੰਡ ਕੈਂਪ ਲੱਗਾ ਹੋਇਆ, ਮੁੰਡੇ ਪ੍ਰੈਕਟਿਸ ਕਰਦੇ ਆ ਤੇ ਡੇਲੀ ਸਤਨਾਮ ਵਾਹਿਗੁਰੂ ਦਾ ਜਾਪ ਕਰਕੇ ਪ੍ਰੈਕਟਿਸ ਸ਼ੁਰੂ ਹੁੰਦੀ ਆ। ਇਹ ਇੱਕ ਬਹੁਤ ਵਧੀਆ ਮੈਸੇਜ ਆ ਆਉਣ ਵਾਲੀ ਜਨਰੇਸ਼ਨ ਦੇ ਲਈ ਵੀ ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਹੋਏ ਇੱਕ ਗੇੜਾ ਟਰੈਕ ਦਾ ਲੱਗਦਾ ਹਰ ਰੋਜ਼ ਜਿੱਦੇ ਦੀ ਪ੍ਰੈਕਟਿਸ ਸ਼ੁਰੂ ਹੋਈ ਆ, ਤੇ ਉਸ ਤੋਂ ਬਾਅਦ ਸਰੀਰ ਨੂੰ ਐਨਰਜੀ ਮਿਲਦੀ ਆ, ਇੱਕ ਵੱਖਰੀ ਐਨਰਜੀ ਮਿਲਦੀ ਆ ਤੇ ਫਿਰ ਪ੍ਰੈਕਟਿਸ ਸ਼ੁਰੂ ਕਰਦੇ ਆ ਸਾਰੇ ਬੱਚੇ। ਤੇ ਕਾਫੀ ਲਾਗੇ ਦੇ ਪਿੰਡਾਂ ਤੋਂ ਦੂਰੋਂ ਮੁੰਡੇ ਆਉਂਦੇ ਆ, ਕਿਉਂਕਿ ਤੁਹਾਨੂੰ ਪਤਾ ਵੀ ਤੁਹਾਡੇ ਹਰਮਨ ਪਿਆਰੇ ਕੋਚ ਹਰ ਭਗਵਾਨ ਜੀ ਇਹ ਮਿਹਨਤ ਡੇਲੀ ਲਵਾਉਂਦੇ ਨੇ। ਤੇ ਸੱਠ ਤੋਂ ਸੱਤਰ ਮੁੰਡੇ ਜਾਣੀ ਕਿ ਕਰੀਬ ਡੇਲੀ ਹੁੰਦੇ ਆ। ਤੇ ਸ਼ਾਮ ਨੂੰ ਸਾਡੇ ਕਿਸ਼ਨਪੁਰੇ ਦੇ ਖੇਡ ਗਰਾਊਂਡ ਦੇ ਵਿੱਚ ਬਹੁਤ ਵਧੀਆ ਰੌਣਕਾਂ ਲੱਗਦੀਆਂ ਤੇ ਅਸੀਂ ਕਰਮਾਂ ਭਾਗਾਂ ਵਾਲੇ ਮੰਨਦੇ ਆ ਸਾਡੇ ਕਿਸ਼ਨਪੁਰੇ ਦੀ ਧਰਤੀ ਨੂੰ, ਜਿੱਥੇ ਸੰਤ ਬਾਬਾ ਵਿਸਾਖਾ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਤੇ ਉਹ ਮਹਾਨ ਤਪਸਵੀ ਮਾਲਵੇ ਦੇ ਜਿਨ੍ਹਾਂ ਨੇ ਸਾਡੇ ਨਗਰ ਨੂੰ ਚੁਣਿਆ, ਤੇ ਇਸੇ ਕਰਕੇ ਸਾਡੇ ਨਗਰ ਦੀ ਜਿਹੜੀ ਧਰਤੀ ਆ ਉਹ ਕਰਮਾਂ ਭਾਗਾਂ ਵਾਲੀ ਆ। ਇਹ ਵੈਸੇ ਤਾਂ ਪੂਰੇ ਪੰਜਾਬ ਦੀ ਧਰਤੀ ਪੀਰਾਂ ਪੈਗੰਬਰਾਂ ਦੀ ਧਰਤੀ ਆ, ਲੇਕਿਨ ਸਾਡੇ ਕਿਸ਼ਨਪੁਰੇ ਦੇ ਵਿੱਚ ਉਹ ਮਹਾਨ ਤਪਸਵੀ ਸੰਤ ਬਾਬਾ ਵਿਸਾਖਾ ਸਿੰਘ ਜੀ ਜਨੇਤਪੁਰੇ ਵਾਲੇ, ਜਿਨ੍ਹਾਂ ਦਾ ਜੱਦੀ ਪਿੰਡ ਜਨੇਤਪੁਰਾ ਸੀ, ਤੇ ਉਹਨਾਂ ਦੀ ਯਾਦ ਦੇ ਵਿੱਚ ਹਰ ਸਾਲ ਵੱਡਾ ਗੋਲਡ ਕਬੱਡੀ ਕੱਪ ਹੁੰਦਾ ਤੇ ਵਿਦੇਸ਼ਾਂ ਦੇ ਵਿੱਚੋਂ ਸਾਡੇ N R I ਭਰਾ ਜਿਹੜੇ ਸੰਤਾਂ ਮਹਾਪੁਰਸ਼ਾਂ ਦੇ ਸ਼ਰਧਾਲੂ ਆ, ਉਹ ਆਪਣੀ ਨੇਕ ਕਮਾਈ ਦੇ ਵਿੱਚੋਂ ਇਸ ਗੋਲਡ ਕਬੱਡੀ ਦੇ ਵਿੱਚ, ਗੋਲਡ ਕਬੱਡੀ ਕੱਪ ਦੇ ਵਿੱਚ ਦਸਵੰਧ ਕੱਢਦੇ ਆ, ਕਿਉਂਕਿ ਇਹ ਇੱਕ ਪਿਰਤ ਪਈ ਹੋਈ ਆ ਸਾਡੇ ਨਗਰ ਦੇ ਵਿੱਚ, ਜੋ ਮਾਲਵੇ ਦਾ ਮੈਂ ਆਖਾਂ ਵੀ ਧੁਰਾ ਮੰਨਿਆ ਜਾਣ ਵਾਲਾ ਕਬੱਡੀ ਕੱਪ ਆ ਕਿਸ਼ਨਪੁਰੇ ਦਾ। ਤੇ ਮਾਲਵੇ ਦਾ ਜਿਹੜਾ ਧੁਰਾ ਮੰਨਿਆ ਜਾਣ ਵਾਲਾ ਇਹ ਕਬੱਡੀ ਕੱਪ ਆ। ਤੇ ਸਾਡੇ N R I ਵੀਰ ਇਹ ਵੀਡੀਓ ਨੂੰ ਵੀ ਜ਼ਰੂਰ ਵਾਚ ਕਰਨਗੇ, ਦੇਖਣਗੇ, ਕਿਉਂਕਿ ਕੈਨੇਡਾ ਦੇ ਟੋਰਾਂਟੋ ਦੇ ਵਿੱਚ ਵੀ ਸਾਡੇ ਕਿਸ਼ਨਪੁਰੇ ਨਗਰ ਦੇ N R I ਭਰਾ ਬੈਠੇ ਆ, ਵੈਨਕੂਵਰ ਦੇ ਵਿੱਚ ਵੀ ਬੈਠੇ ਆ, ਕੈਲਗਰੀ ਵਿੱਚ ਵੀ ਬੈਠੇ ਆ, ਐਡਮਿੰਟਨ ਦੇ ਵਿੱਚ ਵੀ ਆ, ਵਿਨੀਪੈਗ ਦੇ ਵਿੱਚ, ਕੈਨੇਡਾ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਉੱਥੇ ਵੀ ਸੰਤਾਂ ਮਹਾਂਪੁਰਸ਼ਾਂ ਦੀ ਜਿਹੜੀ ਬਰਸ਼ੀ ਮਨਾਈ ਜਾਂਦੀ ਆ ਸਾਡੇ N R I ਭਰਾਵਾਂ ਵੱਲੋਂ। ਤੇ ਭਾਦੋਂ ਦਾ ਮਹੀਨਾ ਜਦੋਂ ਚੜੂਗਾ ਤੇ ਸ਼੍ਰੀ ਅਖੰਡ ਪਾਠ ਸਾਹਿਬ ਜਿਹੜੇ ਸੰਤ ਬਾਬਾ ਵਿਸਾਖਾ ਸਿੰਘ ਜੀ ਗੁਰਦੁਆਰਾ ਦੇ ਵਿੱਚ ਖੁੱਲ ਜਾਣਗੇ ਤੇ ਇੱਕ ਮਹੀਨਾ ਪੂਰੇ ਪਾਠ ਚੱਲਣਗੇ। ਤੇ ਜਿਹੜੀ ਟੂਰਨਾਮੈਂਟ ਦੀ ਵੀ ਤਿਆਰੀ ਸਾਡੇ ਪ੍ਰਧਾਨ ਜੀ ਪੂਰੀ ਮੁਕੰਮਲ ਕਰ ਰਹੇ ਆ, ਟਰੈਕ ਬਣ ਚੁੱਕਿਆ ਤੇ ਬਹੁਤ ਹੀ ਹੋਣਹਾਰ ਆ ਇਹ ਨੌਜਵਾਨ ਲਵਪ੍ਰੀਤ ਮਾਨ, ਸਾਡਾ ਛੋਟਾ ਬੱਚਾ ਹੀ ਆ ਤੇ ਬਹੁਤ ਹੀ ਵਧੀਆ ਕੰਮ ਕਰ ਰਿਹਾ ਨਗਰ ਦੇ ਵਿੱਚ। ਜਿੰਨੀ ਇਹਦੀ ਉਮਰ ਆ, ਉਦੋਂ ਕਿਤੇ ਜ਼ਿਆਦਾ ਜਾਣੀ ਕਿ ਇਹਦੀ ਸੋਚ ਉੱਚੀ ਆ। ਮੁੰਡਿਆਂ ਨੂੰ ਹਰ ਰੋਜ਼ ਪ੍ਰੈਕਟਿਸ ਵੀ ਕਰਦਾ। ਆਹ ਦੇਖ ਲਓ, ਸਾਡੇ ਟੂਰਨਾਮੈਂਟ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਪਾਣੀ ਭਰ ਰਿਹਾ ਲਵਪ੍ਰੀਤ ਮਾਨ। ਤੇ ਮੈਂ ਸਾਰੇ ਜਿੰਨੇ ਵੀ N R I ਕਿਸ਼ਨਪੁਰੇ ਦੇ ਵਿਦੇਸ਼ਾਂ ਦੇ ਵਿੱਚ ਵਸਦੇ ਆ, ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਸਾਡੇ ਕਿਸ਼ਨਪੁਰੇ ਦੇ ਗੋਲਡ ਕਬੱਡੀ ਕੱਪ ਦੇ ਵਿੱਚ ਇਸ ਸਾਲ ਵੀ ਹਰ ਸਾਲ ਦੀ ਤਰ੍ਹਾਂ ਵੱਧ ਚੜ੍ਹ ਕੇ ਯੋਗਦਾਨ ਭੇਜਿਆ ਜਾਵੇ। ਇੰਗਲੈਂਡ ਦੇ ਵਿੱਚ ਵੀ ਸਾਡੇ ਕਿਸ਼ਨਪੁਰਾ ਕਲਾਂ ਨਗਰ ਦੇ ਬਹੁਤ N R I ਵੀਰ ਬੈਠੇ ਆ, ਕੈਨੇਡਾ ਦੇ ਵਿੱਚ ਵੀ ਬਹੁਤ, ਆਸਟ੍ਰੇਲੀਆ ਦੇ ਵਿੱਚ ਵੀ, ਨਿਊਜ਼ੀਲੈਂਡ ਦੇ ਵਿੱਚ ਵੀ ਤੇ ਕਈ ਸਾਡੇ ਦੁਬਈ, ਬਹਿਰੀਨ ਸਾਡੇ ਨਗਰ ਦੇ ਬਹੁਤ ਮੁੰਡੇ ਵਸਦੇ ਆ। ਸਾਰਿਆਂ ਨੂੰ ਅਸੀਂ ਇਹ ਬੇਨਤੀ ਕਰਦੇ ਵੀ ਇਸ ਸਾਲ ਆਪਾਂ ਕਿਸ਼ਨਪੁਰੇ ਦੇ ਗੋਲਡ ਕਬੱਡੀ ਕੱਪ ਦੇ ਵਿੱਚ ਕੁਝ ਵੱਖਰਾ ਕਰੀਏ ਤੇ ਉਹ ਹੋਣਾ N R I ਭਰਾਵਾਂ ਦੇ ਸਹਿਯੋਗ ਦੇ ਨਾਲ, ਕਿਉਂਕਿ N R I ਭਰਾ ਵੀ ਇਹ ਦੇਖ ਕੇ ਉਹਨਾਂ ਦਾ ਮਨ ਬਹੁਤ ਖੁਸ਼ ਹੋਵੇਗਾ ਕਿ ਸਾਡੇ ਨਗਰ ਦੇ ਵਿੱਚ ਸੱਠ ਤੋਂ ਸੱਤਰ ਮੁੰਡੇ ਜਿਹੜੇ ਉਹ ਮਿਹਨਤ ਕਰਦੇ ਆ, ਉਹਨਾਂ ਦਾ ਜੋ ਵੀ ਦਸਵੰਧ ਕੱਢਦੇ ਆ ਕਬੱਡੀ ਟੂਰਨਾਮੈਂਟਾਂ ਦੇ ਲਈ ਵੀ ਉਹ ਸਹੀ ਥਾਂ ਕੱਢਦੇ ਆ। ਕਿਉਂਕਿ ਦੇਖੋ, ਇਹ ਸਾਡੀ ਕਬੱਡੀ ਦਾ ਭਵਿੱਖ ਆ ਤੇ ਕਬੱਡੀ ਨੂੰ ਅਸੀਂ ਮਾਂ ਖੇਡ ਦਾ ਦਰਜਾ ਦਿੱਤਾ ਹੋਇਆ। ਸਾਡੀ ਮਾਂ ਖੇਡ ਦੇ ਇਹ ਜਿਹੜੇ ਆਉਣ ਵਾਲੇ ਆਪਾਂ ਆਖੀਏ ਵੀ ਨੌਜਵਾਨ ਵਾਰਸ ਆ ਤੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਕੋਚ ਸਾਹਿਬ ਮਿਹਨਤ ਲਵਾਉਂਦੇ ਆ। ਤੇ ਆਓ ਹੁਣ ਆਪਾਂ ਥੋੜਾ ਹਾਸਾ ਠੱਠਾ ਵੀ ਕਰ ਲਈਏ ਮੁੰਡਿਆਂ ਨਾਲ। ਇੱਧਰ ਮੁੰਡਾ ਗਲਵੰਤ ਹੈਗਾ ਅਰਸ਼ੀ, ਇਹ ਵੀ ਮਿਹਨਤ ਲਾਉਂਦਾ ਬਹੁਤ। ਤੇ ਇੱਧਰ ਸਾਡਾ ਯੋਧਾ, ਯੋਧਾ ਸਾਡਾ ਫੇਵਰੇਟ ਆ, ਮਾਰਦਾ ਡੰਡ ਯੋਧਾ। ਤੇ ਇਹ ਮੁੰਡਾ ਸਰੀ ਤੋਂ ਆਇਆ ਹੋਇਆ ਬਲਦੀਪ ਸਿੰਘ, ਕੌਂਕੇ ਪਿੰਡ ਹੈ ਇਹਨਾਂ ਦਾ। ਤੇ ਇੱਧਰ ਸਾਡੇ ਸਰਦਾਰ ਸਾਹਿਬ ਯੂਰਪ ਦੀ ਧਰਤੀ ਗ੍ਰੀਸ ਤੋਂ ਸਪੈਸ਼ਲੀ ਮਿਹਨਤ ਕਰਨ ਦੇ ਲਈ ਆਏ ਹੋਏ ਆ ਇੰਡੀਆ। ਤੇ ਇੱਧਰ ਸਾਡੇ ਸਵਰਗੀ ਅਵਤਾਰ ਸਿੰਘ ਸ਼ੰਟੀ ਕਬੱਡੀ ਦਾ ਉਹ ਮਹਾਨ ਖਿਡਾਰੀ ਹੋਇਆ ਜਿਹਨੇ ਪੂਰੇ ਪੰਜਾਬ ਦੇ ਵਿੱਚ ਕਿਸ਼ਨਪੁਰੇ ਨਗਰ ਦਾ ਨਾਂ ਚਮਕਾਇਆ, ਤੇ ਉਹਦਾ ਭਤੀਜਾ ਮਿਹਨਤ ਲਾ ਰਿਹਾ ਸ਼ੰਟੀ ਦਾ। ਤੇ ਉਸ ਖਿਡਾਰੀ ਦੀ ਘਾਟ ਵੀ ਜਿਹੜੀ ਸਾਨੂੰ ਇਸ ਟੂਰਨਾਮੈਂਟ ਦੇ ਵਿੱਚ ਐਤਕੀ ਮਹਿਸੂਸ ਹੋਊਗੀ। ਤੇ ਇੱਧਰ ਦੇਖੋ ਮੁੰਡੇ ਪੌੜੀਆਂ ਚੜ੍ਹ ਰਹੇ ਆ, ਉਤਰ ਰਹੇ ਆ। ਇਹਦੇ ਨਾਲ ਪੂਰੀ ਪੱਟਾਂ ਦੀ, ਪਿੰਜਣੀਆਂ ਦੀ ਮਿਹਨਤ ਹੁੰਦੀ ਆ। ਮੈਨੂੰ ਭੀਮ ਨਹੀਂ ਨਜ਼ਰ ਆ ਰਿਹਾ, ਭੀਮ।
ਉਹ ਪੌੜੀਆਂ ਦਾ।
ਇਹ ਮੁੰਡੇ ਆ ਰਵੀ ਹੋਣੀ ਤੇ ਇਹ ਸਾਡਾ ਝੋਟਾ। ਤੇਰਾ ਨਾਂ ਕੀ? ਹੈਪੀ। ਹੈਪੀ ਦਾ ਮਤਲਬ ਖੁਸ਼ ਰਹਿਣਾ। ਇਹ ਸਾਡਾ ਐਥਲੀਟ ਕਸ਼ਮੀਰਾ ਕਿਸ਼ਨਪੁਰੀਆ, ਇਹ ਵੀ ਸਾਡੇ ਨਗਰ ਦਾ ਨਾਂ ਚਮਕਾ ਰਿਹਾ। ਗੋਖਾ, ਇਹ ਵੀ ਆਉਣ ਵਾਲੇ ਦਿਨਾਂ 'ਚ ਮੁੰਡਾ ਮੱਲਾ ਮਾਰੂ, ਗੋਖਾ ਗੋਖਾ ਕਰਾਊ। ਇਹ ਕਿੰਦਾ, ਇਧਰ ਸਾਡਾ ਛੋਟਾ ਬੱਚਾ, ਇਹ ਵੀ ਬਹੁਤ ਮਿਹਨਤ ਕਰਦਾ। ਅੱਜ ਬੂਟ ਪਾ ਕੇ ਤੇ ਨਾਲ ਚਿੱਟੀਆਂ ਜਰਾਬਾਂ ਧਾਰੀਆਂ ਵਾਲੀਆਂ ਤੇ ਡੰਡ ਮਾਰ ਰਿਹਾ। ਇਹਦਾ ਆਪਾਂ ਸਨਮਾਨ ਕਰਨਾ ਟੂਰਨਾਮੈਂਟ ਤੇ ਐਤਕੀ, ਤੇ ਦੱਸੋ ਕਾਹਦੇ ਨਾਲ ਕਰੀਏ? ਇਹ ਬਹੁਤ ਮਿਹਨਤ ਕਰਦਾ ਮੁੰਡਾ। ਤੇ ਵਾਹ ਬਾਈ ਵਾਹ, ਜਰੂਰ ਕਮੈਂਟਾਂ 'ਚ ਦੱਸਿਓ। ਪਹਿਲੀ ਤਾਂ ਗੱਲ ਇਹ ਬੜੀ ਖੁਸ਼ੀ ਵਾਲੀ ਗੱਲ ਆ ਵੀ ਇਹਨੇ ਕੇਸ ਰੱਖੇ ਹੋਏ ਆ। ਇਹ ਸਾਡਾ ਪਾਲਾ ਕਿਸ਼ਨਪੁਰਾ।
ਆਪਣੀ ਵਾਰੀ।
ਖਿੱਚ ਕੇ ਜੋਧਿਆ, ਖਿੱਚ ਕੇ। ਕੋਚ ਸਾਹਿਬ ਵੀ ਨਾਲ ਪੂਰੀ ਮਿਹਨਤ ਕਰਦੇ ਆ ਤੇ ਸੱਠ ਸਾਲ ਦੇ ਕਰੀਬ ਉਮਰ ਆ ਕੋਚ ਸਾਹਿਬ ਦੀ ਤੇ ਇਹ ਇਸ ਟਾਈਮ ਦੋ ਕੈਂਪ ਲਵਾ ਰਹੇ ਆ। ਇੱਕ ਮਾਰਨਿੰਗ, ਮੈਨੂੰ ਪਤਾ ਨਹੀਂ ਵੀ ਕਿਹੜੇ ਪਿੰਡ ਲੱਗਾ, ਪੁੱਛਾਂਗੇ ਜ਼ਰੂਰ ਕੋਚ ਸਾਹਿਬ ਨੂੰ। ਮਾਰਨਿੰਗ ਲਵਾ ਕੇ ਆਉਂਦੇ ਮਿਹਨਤ ਮੁੰਡਿਆਂ ਨੂੰ, ਫਿਰ ਸ਼ਾਮ ਨੂੰ ਆਪਣਾ ਕਿਸ਼ਨਪੁਰਾ ਕਲਾਂ ਦੇ ਵਿੱਚ ਪਹੁੰਚਦੇ ਆ ਤੇ ਪੂਰੇ ਰਾਈਟ ਟਾਈਮ ਤੇ ਪਹੁੰਚ ਜਾਂਦੇ ਆ, ਉਦੋਂ ਪਹਿਲਾਂ ਹੀ ਆ ਜਾਂਦੇ ਆ।
ਇੱਧਰ ਦੀ ਘੁੰਮੋ।
ਹਾਂ ਵੇ ਬਰਗਰ ਜਾਂਦਾ ਸਾਡਾ, ਇਹ ਆ ਬਰਗਰ। ਇਹ ਸਾਡੇ ਇੱਥੇ ਖੜ, ਇੱਥੇ ਖੜ ਕੇ ਕਰ। ਇਹ ਸਾਡੇ ਤਾਇਆ ਜੀ ਲਖਵਿੰਦਰ ਸਿੰਘ ਲੱਖਾ, ਉਹਨਾਂ ਦੇ ਪੋਤਰੇ ਆ ਜਤਿੰਦਰ ਸਿੰਘ ਦੇ ਬੇਟੇ। ਤਾਇਆ ਲੱਖਾ ਜੀ ਸਾਡੀ ਸ- ਦੁਨੀਆ ਨੂੰ ਅਲਵਿਦਾ ਕਹਿ ਗਏ ਨੇ, ਪਰ ਇਹ ਜਤਿੰਦਰ ਦਾ ਬੇਟਾ ਇਹ ਆਪਣੇ ਜਫਰਨਾਮਾ ਵੀ ਸੁਣਾਉਂਦੇ ਬਹੁਤ ਵਧੀਆ। ਕਿਸੇ ਦਿਨ ਇਹਨਾਂ ਦੀ ਸਪੈਸ਼ਲੀ ਵੀਡੀਓ ਬਣਾ ਕੇ ਪਾਵਾਂਗੇ ਦੋਨਾਂ ਭੈਣ ਭਰਾਵਾਂ ਦੀ। ਹੈਲੋ ਕਰਦੇ ਸਾਰਿਆਂ ਨੂੰ। ਆਪਣਾ ਬਰਗਰ ਕਿੱਥੇ ਰਹਿ ਗਿਆ? ਬਰਗਰ, ਬਰਗਰ, ਬਰਗਰ ਡਿੱਗ ਚੱਲਿਆ ਜੀ। ਇਹ ਇਹ ਦੇਖੋ, ਕਮੈਂਟ ਕਰਨੇ ਆ ਬਰਗਰ ਨੂੰ। ਆ ਜਾਂਦਾ ਬਰਗਰ। ਇੱਧਰ ਸਾਡੇ ਸਰਦਾਰ ਸਾਹਿਬ ਮਿਹਨਤ ਕਰ ਰਹੇ ਆ। ਜਿਨ੍ਹਾਂ ਨੂੰ ਪ੍ਰੈਕਟਿਸ ਦਾ ਸ਼ੌਂਕ ਆ, ਉਹ ਤਨੋਂ ਮਨੋਂ ਲਾਉਂਦੇ ਆ।
ਇਹ ਸਾਡਾ ਪ੍ਰਗਟ, ਇਹ ਸ਼ਾਹ ਪ੍ਰਗਟ ਡੰਡ ਲਾਉਂਦਾ ਵੇਖੋ ਮੁੰਡਾ। ਇਹਨੇ ਵਜਨੀ ਕਬੱਡੀ ਵੀ ਬਹੁਤ ਤਗੜੀ ਖੇਡੀ, ਦੁਬਾਰਾ ਹੁਣ ਮਿਹਨਤ ਸਟਾਰਟ ਕੀਤੀ ਪ੍ਰਗਟ ਨੇ। ਤੇ ਮੁੰਡੇ ਦਾ ਹੇਅਰ ਸਲੂਨ ਦਾ ਕੰਮ ਵੀ ਆ, ਤੇ ਵਾਲ ਵੂਲ ਸਪਾ ਕਰਦਾ, ਮੇਕਅਪ ਕਰਦਾ ਆ। ਜਿਹੜੇ ਮੁੰਡੇ ਸਿੱਖੇ ਆ ਹੁਣ ਨਵੇਂ ਕੰਮ, ਉਹਨਾਂ ਦੇ ਵਿੱਚ ਮੁੰਡਾ ਪੂਰਾ ਟ੍ਰੈਂਡਿੰਗ 'ਚ ਚੱਲਦਾ। ਜਿਵੇਂ ਵਿਆਹ ਸ਼ਾਦੀ ਲਈ ਕੁੜੀਆਂ ਜਿਹੜੀਆਂ ਤਿਆਰ ਹੁੰਦੀਆਂ, ਇਹ ਕਰਦੇ ਨੇ ਤਿਆਰ, ਵਾਲ ਵੀ ਆਪਣੇ ਸਪਾ ਕਰਦੇ ਆ। ਮੈਨੂੰ ਜ਼ਿਆਦਾ ਨੌਲੇਜ ਨਹੀਂ ਇਸ ਚੀਜ਼ ਬਾਰੇ, ਤੇ ਬਹੁਤ ਵਧੀਆ ਕੰਮ ਆ ਪ੍ਰਗਟ ਦਾ। ਸਾਰੇ ਆਪਣੇ ਆਪਣੇ ਰੰਗਾਂ ਦੇ ਵਿੱਚ ਮਸਤ ਆ। ਛੋਟੇ ਛੋਟੇ ਬੱਚੇ ਮਿੱਟੀ ਨਾਲ ਖੇਡੀ ਜਾਂਦੇ ਆ। ਹੈਲੋ ਕਰ ਦੋ।
ਇਹ ਨਹੀਂ ਮੇਰਾ ਤਾਂ ਲਾਉਂਦਾ।
ਨਾਂ ਕੀ ਆ ਤੁਹਾਡੇ?
ਅੱਠ ਮੇਰਾ।
ਤੇਰਾ ਨਾਂ ਅਰਸ਼?
ਹਾਂਜੀ।
ਤੇਰਾ?
ਗਾਂਜਾ ਵੀ ਇਹਦਾ ਨਾਂ ਜਿਹੜਾ ਸਾਹਮਣੇ ਬੈਠਾ। ਬਾਈ ਇੱਧਰ ਕਰ ਯਾਰ, ਬਰਗਰ ਕਰ ਮੜਾ ਆ ਜਾ ਪਾਟੂ।
ਹਾਂ ਭਾਈ, ਇੱਧਰ ਦੀ ਆ ਕੇ ਦੱਸ। ਆ ਬਈ ਸਾਡਾ ਬਰਗਰ ਆ ਗਿਆ।
ਪਾਟੂ ਵੀ ਇਹਨੂੰ ਕਹਿੰਦੇ ਇਹਨਾਂ ਦੇ ਗਲੀ ਆ ਜਿਹੜਾ ਆਵੇ ਪ੍ਰਿੰਸ ਚਾਵਲਾ, ਪ੍ਰਿੰਸ ਚਾਵਲਾ।
ਓਏ ਓਏ, ਇਹ ਉੱਥੇ ਬਹਿ ਕੇ ਦੱਸ ਇਹਨਾਂ ਦੇ ਨਾਂ ਕੀ।
ਬਾਈ ਜੀ ਆ ਗੂੰਜ
ਓਏ ਇਤਨਾ ਹੀ ਨਹੀਂ ਯਾਰ, ਸਿੱਧੇ ਨਾ ਲਿਆ ਕਰੋ।
ਆ ਜੀ ਬਰਗਰ ਭਾਈ ਆ ਦੇਖ ਇੱਧਰ ਕਰੀ ਪਰ ਆ ਬਰਗਰ ਆ, ਇਹ ਬਰਗਰ ਆ ਪ੍ਰਿੰਸ ਚਾਵਲਾ ਜੀ, ਇਹ ਪਾਟੂ ਨੂੰ।
ਆਹ ਦੇਖੋ ਛੋਟੇ ਛੋਟੇ ਬੱਚੇ। ਇਹ ਦੋਨੇ ਮੁੰਡੇ ਕੌਂਕਿਆਂ ਤੋਂ ਆਉਂਦੇ ਆ ਵੀਰ? ਰੁੰਮੀ ਤੋਂ। ਕੀ ਨਾਂ ਤੁਹਾਡੇ?
ਗੁਰਦੀਪ ਆ ਬਾਈ।
ਇਹ ਮੁੰਡਾ ਗੁਰਦੀਪ ਆ ਰੁੰਮੀ ਤੋਂ।
ਬਈ ਗੂੰਜ ਨਾਲ ਗੱਲ ਕਰੋ।
ਤੇ ਤੁਹਾਡਾ ਨਾਮ ਕੀ?
ਦਮਨਜੀਤ ਆ।
ਦਮਨਜੀਤ। ਸਾਡਾ ਪਾਲੀ ਸਰਪੰਚ ਬਹੁਤ ਤਗੜਾ ਕੱਪ ਕਰਾਉਂਦਾ ਰਿਹਾ। ਮਾਨੇ ਰੁੰਮੀ ਹੁਣਾਂ ਦਾ ਪਿੰਡ ਹੈ, ਇੰਦਰਜੀਤ ਰੁੰਮੀ, ਉਹਨਾਂ ਦੇ ਨਗਰ ਤੋਂ ਵੀ ਇੱਥੇ ਮੁੰਡੇ ਮਿਹਨਤ ਲਾਉਣ ਆਉਂਦੇ ਆ।
ਲੈ ਵੀ ਤਾਰੇ, ਕਿਉਂ ਵੀ ਮਿਹਨਤ ਦਾ ਇੰਨਾ ਫਰਕ ਆ ਵੀ ਜਦੋਂ ਮੈਂ ਆਇਆ ਸੀ ਤੁਸੀਂ ਦੇਖਿਆ ਸੀ ਮੂੰਹ ਉੱਡਿਆ ਪਿਆ ਸੀ, ਬੁਖਾਰ ਹੋਇਆ ਸੀ,
ਹਾਂਜੀ ਪਾਲਾ ਜੀ, ਕੀ ਵਿਚਾਰ ਨੇ? ਬਾਹਰ ਬੁਖਾਰ ਲੈ ਜਾਣਾ ਹੁਣ।
ਸੈੱਟ ਪੌੜੀਆਂ ਦਾ ਲਾਇਆ ਤੇ ਬੁਖਾਰ ਕਿੱਧਰ ਹੀ ਗਿਆ, ਤੇ ਆ ਕੇ ਛਪਾਟੇ ਵੀ ਲਾ ਲਏ।
ਹਾਂ,
ਹੁਣ ਅਗਲਾ ਸੈੱਟ ਫਿਰ ਸ਼ੁਰੂ ਹੋਣ ਲੱਗਾ ਪੌੜੀਆਂ ਦਾ। ਇੰਨਾ ਫਰਕ ਆ ਮਿਹਨਤ ਲਾਉਣ ਦਾ।
ਇਹ
ਬੁਖਾਰ ਸੀਗਾ ਪਹਿਲਾਂ, ਜ਼ਿਕਰ ਦਾ ਵੀ ਨਾ ਆਈਏ, ਆਏ ਚਾਰ ਗੇੜੇ ਲਾਏ ਤੇ ਬੁਖਾਰ ਕਿੱਧਰ ਹੀ ਗਿਆ।
ਇਹ ਪਾਲੇ ਦੀ ਗੱਲ ਨੂੰ ਜ਼ਰੂਰ ਸੁਣੋ ਵੀ ਕਦੇ ਵੀ ਜੇ ਮਾੜੀ ਮੋਟੀ ਬਿਮਾਰੀ ਠਮਾਰੀ ਆ ਤਾਂ ਉਹਨੂੰ ਗੋਲੋ ਨਾ, ਪ੍ਰੈਕਟਿਸ ਕਰੋ, ਆਪੇ ਹੀ ਦੂਰ ਹੋ ਜੂ।
ਸਪਟ।
ਸਾਡੇ ਰੂਪਾ ਕਿਸ਼ਨਪੁਰਾ ਜੀ ਕਬੱਡੀ ਖਿਡਾਰੀ, ਉਹ ਵੀ ਪਹੁੰਚ ਚੁੱਕੇ ਆ। ਤੇ ਇੱਕ ਮੈਂ ਹੋਰ ਜਾਣਕਾਰੀ ਦੇਵਾਂ ਤੁਹਾਨੂੰ, ਇਹ ਜਿਹੜਾ ਦੌਧਰ ਵਾਲਾ ਵਰਿੰਦਰ ਆ, ਉਹ ਰੂਪੇ ਦੀ ਭੂਆ ਦਾ ਬੇਟਾ ਹੈ, ਦੌਧਰ ਵਾਲਾ ਵਰਿੰਦਰ। ਤੇ ਸੀਪਾ ਸ਼ੇਰਪੁਰੀਆ ਜਿਹੜਾ ਅੱਜ ਕੱਲ੍ਹ ਟੋਰਾਂਟੋ 'ਚ ਟੋਰਾਂਟੋ ਰਹਿੰਦਾ, ਉਹ ਵੀ ਭੂਆ ਦਾ ਬੇਟਾ ਰੂਪੇ ਦੀ ਦਾ। ਤੇ ਇਹ ਸਾਡੇ ਰੂਪਾ ਜੀ ਆ ਕਿਸ਼ਨਪੁਰੇ ਵਾਲੇ। ਰੂਪਾ ਜੀ, ਕਿਵੇਂ ਮਨ ਕਿੰਨਾ ਖੁਸ਼ ਹੁੰਦਾ ਮੁੰਡਿਆਂ ਨੂੰ ਦੇਖ ਕੇ ਮਿਹਨਤ ਕਰਦੇ ਨੂੰ?
ਬਹੁਤ ਖੁਸ਼ ਆ ਜੀ, ਬਹੁਤ ਖੁਸ਼ ਆ, ਬਾਗੋ ਬਾਗ ਆ ਇੰਨੇ ਮੁੰਡੇ ਵੇਖ ਕੇ।
ਐਤਕੀ ਐਤਕੀ ਆਪਣੇ ਪਿੰਡ ਦਾ ਚਰਚਾ ਹੋਊ ਪੰਜਾਬ ਦੇ ਮੇਲਿਆਂ ਤੇ?
ਚਾਹੀਦਾ, ਜਿਵੇਂ ਮੁੰਡੇ ਲੱਗੇ ਮਿਹਨਤ ਲਾਉਣ ਕਰੀ
ਹੋਊ ਕਿਸ਼ਨਪੁਰਾ ਕਿਸ਼ਨਪੁਰਾ
ਚਾਹੀਦੇ ਆ। ਜਿਹੜੇ ਬੇਟ ਵਾਲੇ ਮੁੰਡੇ ਆ ਪੂਰੇ ਵਧੀਆ ਸਾਰੇ ਮਿਹਨਤ ਲਾਈ ਜਾਂਦੇ ਆ ਮਨੋਂ ਤਨੋਂ।
ਬਾਈ।
ਬਸ ਹੁਣ ਖੁਰਾਕ ਤੁੰਨ ਦੰਦੇ ਆ। N R I ਭਰਾਵਾਂ ਦੀ ਮਿਹਨਤ ਚਾਹੀਦੀ ਆ ਬਸ ਨਾਲ।
ਹਾਂ, ਐਨ ਆਰ ਆਈ ਆਪਣੇ ਨਾਲ ਆ। ਕਿਸ਼ਨਪੁਰੇ ਵਾਲੇ ਐਨ ਆਰ ਆਈ ਨਹੀਂ ਕਦੇ ਵੀ ਪਿੱਛੇ ਹਟਦੇ। ਪਿਛਲੇ ਸਾਲ ਵੀ ਕਿਸ਼ਨਪੁਰੇ ਦੇ ਕਬੱਡੀ ਕੱਪ 'ਚ ਬਹੁਤ ਵੱਡਾ ਸਹਿਯੋਗ ਭੇਜਿਆ ਐਨ ਆਰ ਆਈ ਭਰਾਵਾਂ ਨੇ। ਐਤਕੀ ਉਦੋਂ ਵੀ ਵੱਧ ਚੜ ਕੇ ਮੈਨੂੰ ਆਸ ਆ ਵੀ ਕਿਸ਼ਨਪੁਰੇ ਦੇ ਕਬੱਡੀ ਕੱਪ ਤੇ ਜਿਹੜੇ ਕਿਸ਼ਨਪੁਰੇ ਵਾਲੇ ਐਨ ਆਰ ਆਈ ਯੋਗਦਾਨ ਭੇਜਣਗੇ, ਕਿਉਂਕਿ ਬਹੁਤ ਜਿਹੜੇ ਵਧੀਆ ਕੰਮ ਪਿੰਡ 'ਚ ਹੋ ਚੁੱਕੇ ਆ। ਮੇਨ ਆਪਣਾ ਗਰਾਊਂਡ ਜਿਹੜਾ ਬਣ ਕੇ ਤਿਆਰ ਹੋ ਜਾਣਾ, ਇਹ ਬਹੁਤ ਵੱਡੀ ਗੱਲ ਆ। ਤੇ ਜਿੱਥੇ ਗਰਾਊਂਡ ਹੋਵੇ ਉਸ ਪਿੰਡ ਦਾ ਮੈਂ ਨਹੀਂ ਮੰਨਦਾ ਬੰਦਾ ਕੋਈ ਬਿਮਾਰ ਹੋਊਗਾ, ਕਿਉਂਕਿ ਜਿਹੜੇ ਪ੍ਰੈਕਟਿਸ ਕਰਦੇ ਆ, ਮਿਹਨਤ ਕਰਦੇ ਆ, ਉਹਨਾਂ ਦੇ ਬਿਮਾਰੀ ਨੇੜੇ ਤੇੜੇ ਵੀ ਨਹੀਂ ਆਉਂਦੀ। ਤੇ ਖਾਣ ਪੀਣ ਦਾ ਪੂਰਾ ਧਿਆਨ ਰੱਖ ਕੇ ਜਿਹੜੇ ਮਿਹਨਤ ਕਰਦੇ ਆ, ਉਹ ਦੁਨੀਆ 'ਚ ਛਾ ਜਾਂਦੇ ਆ। ਅੱਜ ਪ੍ਰੈਕਟਿਸ ਦਾ ਚੌਥਾ ਦਿਨ ਆ ਤੇ ਕੋਚ ਸਾਹਿਬ ਵੀ ਨਾਲ ਰਨਿੰਗ ਡੰਡ ਤੇ ਨਾਲ ਨਾਲ ਹੀ ਬੱਚਿਆਂ ਨੂੰ ਦੱਸ ਰਹੇ ਆ ਵੀ ਇਸ ਤਰੀਕੇ ਦੇ ਨਾਲ ਮਿਹਨਤ ਕਰੋ, ਤੇ ਸਾਰੇ ਪਲੇਅਰਾਂ ਨੂੰ ਉਤਸ਼ਾਹ ਕਰਦੇ ਆ। ਗੱਲਾਂ ਵੀ ਬਹੁਤ ਵਧੀਆ, ਵਿਚਾਰ ਮਾਈਂਡ ਪੱਖੋਂ ਜਿਹੜੇ ਕਈ ਬੱਚੇ ਕਮਜ਼ੋਰ ਹੁੰਦੇ ਆ, ਉਹਨਾਂ ਨੂੰ ਪੂਰੇ ਪਾਵਰਫੁੱਲ ਬਣਾ ਦਿੰਦੇ ਮਾਈਂਡ ਪੱਖੋਂ ਵੀ।
ਕਿੰਨੇ?
ਪ੍ਰਧਾਨ ਜੀ, ਕੋਈ ਅਪੀਲ ਕਰਨੀ ਚਾਹੁੰਦੇ ਆ ਸੰਗਤ ਨੂੰ, ਵਿਦੇਸ਼ਾਂ ਵਾਲੀ ਨੂੰ?
ਤੁਸੀਂ ਵੀ ਕਰ ਦਿਓ।
ਬਹੁਤ ਬਹੁਤ ਧੰਨਵਾਦ N R I ਵੀਰਾਂ ਦਾ, ਆਪਾਂ ਨੂੰ ਆਸ ਆ ਅੱਗੇ ਨਾਲੋਂ ਵੀ ਵੱਧ ਚੜ੍ਹ ਕੇ ਕਰਨਗੇ।
ਹਾਂ ਬਈ, ਪ੍ਰਧਾਨ ਦੀ ਆਪਾਂ ਕਿਸੇ ਗੱਲੋਂ ਇਹ ਨਾ ਹੋਵੇ ਵੀ ਆਪਾਂ ਕੰਡ ਲਵਾ ਦਈਏ, ਇਹਦਾ ਮੁੰਡੇ ਦਾ ਨਾਂ ਪੂਰਾ ਚਮਕਾਉਣਾ ਆਪਾਂ, ਕਿਉਂਕਿ ਇਹ ਮੁੰਡੇ ਨੇ ਮਿਹਨਤ ਬਹੁਤ ਕੀਤੀ ਆ। ਟਰੈਕ ਬਹੁਤ ਵਧੀਆ ਬਣ ਚੁੱਕਿਆ ਸਾਰੇ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਤੇ ਪ੍ਰਧਾਨ ਦੀ ਸੋਚ ਦੇ ਨਾਲ, ਕਿਉਂਕਿ ਇਹ ਸਾਰਾ ਕੁਝ ਜਿਹੜਾ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਹੀ ਹੁੰਦਾ ਕੋਈ ਵੀ ਕੰਮ ਆ। ਲੈ ਵੀ ਹੁਣ ਢਿੱਡ ਉੱਡ ਗਿਆ ਤੇਰਾ, ਹੈਂ, ਪੈ ਗਿਆ ਫਰਕ ਮਿਹਨਤ ਨਾਲ। ਇੱਕ ਬਰਗਰ ਬੰਦ ਕਰ ਦੇ, ਠੀਕ ਆ?
ਮੋਟੇ ਨੂੰ ਲਿਆ, ਮੋਟੇ ਇੱਧਰ ਆ, ਤੂੰ ਵੀ ਤੂੰ ਵੀ ਦੇਖੀ ਯਾਰ, ਖੜਾ ਲਾ ਤੂੰ। ਚੱਲ ਚਲੋ ਚਲੋ ਕਿੰਨੇ ਹੋਏ, ਕਿੰਨੇ ਹੋਏ? ਜਿਵੇਂ ਪਾਸੇ ਤੇ ਜਾਓ, ਪੌੜੀਆਂ ਲਾ।
ਉਰੇ ਆ ਪੁੱਤ, ਆਪਦਾ ਪੱਕਾ ਨਾਂ ਦੱਸ ਕੀ ਆ, ਹੋਰ ਨਾ ਤੇਰੇ ਘਰ ਦੇ ਹੀ ਗੁੱਸਾ ਕਰ ਜਾਣ। ਹੈ ਗੁਰਨੂਰ? ਬਈ ਪੱਕਾ ਨਾਂ ਗੁਰਨੂਰ ਆ। ਅਸੀਂ ਪ- ਪਿਆਰ ਨਾਲ ਕਦੇ ਕਦੇ ਹਾਸਾ ਠੱਠਾ ਕਰ ਲੈਨੇ ਇਹਦੇ ਨਾਲ। ਤੇ ਕਸ਼ਮੀਰਾ ਜੀ, ਤੁਸੀਂ ਆਪਣੇ ਹੁਣ ਇਹ ਕਿਹੜੀਆਂ ਖੇਡਾਂ ਦੇ ਵਿੱਚ ਭਾਗ ਲੈਣਾ ਚਾਹੁੰਦੇ ਆ?
ਏਸ਼ੀਅਨ।
ਏਸ਼ੀਅਨ। ਤੇ ਕੀ ਤੁਸੀਂ ਅਪੀਲ ਕਰਨੀ ਚਾਹੁੰਦੇ ਆ ਸੰਗਤ ਨੂੰ ਕਿਸ਼ਨਪੁਰੇ ਦੀ ਨੂੰ ਵੀ ਲੰਮੇ ਸਮੇਂ ਤੋਂ ਤੂੰ ਮਿਹਨਤ ਕਰਦਾ ਆ ਰਿਹਾ, ਵੀ ਕੀ ਚਾਹੁੰਦਾ ਮੇਰੇ ਲਈ ਹੋਵੇ?
ਵੀ ਇਹੀ ਕਹਿੰਦਾ ਵੀ ਮੇਰੀ ਮਦਦ ਕੀਤੀ ਜਾਵੇ, ਬਸ ਮੈਂ ਏਸ਼ੀਆ ਤੋਂ ਓਲੰਪਿਕ ਖੇਡਾਂ।
ਬਈ ਇਹ ਸੁਣ ਲਓ ਮੁੰਡੇ ਦੀ ਗੱਲ ਧਿਆਨ ਨਾਲ, ਇਹ ਕਿਸ਼ਨਪੁਰੇ ਦਾ ਐਥਲੀਟ ਆ ਬਹੁਤ ਤਕੜਾ, ਤੇ ਇਹ ਕਹਿੰਦਾ ਮੈਂ ਏਸ਼ੀਆ 'ਚ ਖੇਡ ਕੇ ਓਲੰਪਿਕ 'ਚ ਜਾਵਾਂ। ਜੇ ਕੋਈ ਐਨ ਆਰ I ਭਰਾ ਇਹਦੀ ਸਪੋਰਟ ਕਰਨੀ ਚਾਹੁੰਦਾ ਤੇ ਕਰ ਸਕਦਾ, ਤੇ ਜਾਂ ਮੇਰੇ ਨਾਲ ਕੰਟੈਕਟ ਕਰ ਲਿਓ, ਨਹੀਂ ਕਸ਼ਮੀਰੇ ਨਾਲ ਸਿੱਧਾ ਕਰ ਲਿਓ।
ਮੈਂ ਤੇਰੇ ਨਾਲ ਹੀ ਕਰ ਲੈਣਾ।
ਤੇ ਇਹਦੇ ਨਾਲ ਹੀ ਅੱਜ ਦਾ ਵਲੌਗ ਇਹ ਆਪਾਂ ਇੱਥੇ ਸਮਾਪਤ ਕਰਾਂਗੇ, ਕਿਉਂਕਿ ਕਾਫੀ ਗੱਲਾਂ ਹੋ ਚੁੱਕੀਆਂ ਤੇ ਵਲੌਗ ਕਾਫੀ ਲੰਮਾ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।